ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਇੱਥੇ ਦੋ ਸਬਜੈਕਟ ਆ ਜਿਹੜੇ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। 3 ਦਿਨ ਆਪਾਂ ਜਿਹੜੇ ਪੋਲਿਟੀ ਦੇ ਕਲਾਸਿਸ ਲਗਾਉਣੇ ਆ, 3 ਦਿਨ ਆਪਾਂ ਹਿਸਟਰੀ ਦੇ ਕਲਾਸਿਸ ਲਗਾਉਣੇ ਆ। ਤਾਂ ਜਿਹੜੇ ਸਟੂਡੈਂਟ ਪੁਰਾਣੇ ਆ, ਉਹਨਾਂ ਨੂੰ ਪਤਾ ਰਾਜੇ, ਜਿਹੜੇ ਨਵੇਂ ਆ ਉਹਨਾਂ ਵਾਸਤੇ ਆ ਵੀ ਜੇਕਰ ਤੁਸੀਂ ਵੀ ਆਪਣੀ ਤਿਆਰੀ ਨੂੰ ਹੋਰ ਬੈਟਰ ਕਰਨਾ ਚਾਹੁੰਦੇ ਹੋ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰੋ ਤਾਂ ਜੋ ਹੋਰ ਜਿਹੜੇ ਜ਼ਰੂਰਤਮੰਦ ਵਿਦਿਆਰਥੀ ਆ ਉਹਨਾਂ ਤੱਕ ਕਲਾਸ ਆ ਜਿਹੜੀ ਪਹੁੰਚ ਸਕੇ। ਇੱਕ ਵਾਰੀ ਮੈਨੂੰ ਦੱਸ ਦਿਓ ਵੀ ਆਵਾਜ਼ ਹੈ ਜਿਹੜੀ ਉਹ ਸਹੀ ਪਹੁੰਚ ਰਹੀ ਹੈ, ਫਿਰ ਆਪਾਂ ਕਲਾਸ ਹੈ ਜਿਹੜੀ ਉਹਨੂੰ ਸ਼ੁਰੂ ਕਰ ਦਈਏ। ਅਜੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਜਿਹੜਾ ਟੌਪਿਕ ਕੀਤਾ ਸੀ ਭਾਰਤ ਦੇ ਸਾਰੇ ਉਪ ਰਾਸ਼ਟਰਪਤੀ, ਉਸ ਟੌਪਿਕ ਦੇ ਨਾਲ ਜਿਹੜਾ ਆਪਣਾ ਰਾਸ਼ਟਰਪਤੀ ਵਾਲਾ ਸਾਰਾ ਪੂਰਾ ਹੋ ਗਿਆ ਸੀ ਕਿ ਪਹਿਲਾਂ ਆਪਣੇ ਦੋ ਤਿੰਨ ਕਲਾਸਿਸ ਹੋ ਚੁੱਕੇ ਆ, ਜਿਹਦੇ ਵਿੱਚ ਆਪਾਂ, ਇੱਕ ਮਿੰਟ ਰਾਜੇ, ਜਿਹਦੇ ਵਿੱਚ ਆਪਾਂ ਰਾਸ਼ਟਰਪਤੀ ਦੇ ਬਾਰੇ ਸਾਰੇ ਆਰਟੀਕਲ ਕਵਰ ਕਰ ਚੁੱਕੇ ਆ, ਉਹਦੀਆਂ ਸ਼ਕਤੀਆਂ। ਸਪੈਸ਼ਲ ਇੱਕ ਕਲਾਸ ਸੀਗੀ ਐਮਰਜੈਂਸੀ ਪਾਵਰਸ ਤੇ ਵੀਟੋ ਪਾਵਰਸ ਤੇ। ਫਿਰ ਉਸ ਤੋਂ ਬਾਅਦ ਇੱਕ ਕਲਾਸ ਸੀ ਜਿਹਦੇ 'ਚ ਆਪਾਂ ਭਾਰਤ ਦੇ ਸਾਰੇ ਰਾਸ਼ਟਰਪਤੀ, ਉਹਦੇ ਨਾਲ ਸੰਬੰਧਿਤ ਉਹਨਾਂ ਦੇ ਜਿਹੜੇ ਫੈਕਟ ਹੈਗੇ, ਜਿਹਨਾਂ 'ਚੋਂ ਕੁਐਸਚਨ ਬਣਦੇ ਆ, ਉਹ ਕਲਾਸ ਸੀਗੀ। ਤਾਂ ਅੱਜ ਆਪਾਂ ਜਿਹੜਾ Vice President ਟੌਪਿਕ ਆ ਉਹਨੂੰ ਕਵਰ ਕਰਾਂਗੇ। ਇੱਕੋ ਕਲਾਸ ਦੇ ਵਿੱਚ ਟੌਪਿਕ ਕਵਰ ਹੋ ਜਾਊਗਾ ਰਾਜੇ। ਤੇ ਲਿੰਕ ਨੂੰ ਸ਼ੇਅਰ ਕਰ ਦਿਓ, ਜੁੜ ਜਾਓ ਸਾਰੇ ਜਣੇ ਜਲਦੀ ਜਲਦੀ ਕਲਾਸ ਦੇ ਨਾਲ, ਤਾਂ ਜੋ ਆਪਾਂ ਕਲਾਸ ਨੂੰ ਜਿਹੜਾ ਉਹ ਸ਼ੁਰੂ ਕਰ ਸਕੀਏ। ਹਾਂਜੀ ਰਾਜੇ, ਉਪ ਰਾਸ਼ਟਰਪਤੀ। ਉਪ ਰਾਸ਼ਟਰਪਤੀ ਹੈ ਜਿਹੜਾ ਉਹ ਰਾਜੇ ਦੇਸ਼ ਦਾ ਜਿਹੜਾ ਦੂਜਾ ਸਰਵਉੱਚ ਸੰਵਿਧਾਨਿਕ ਪਦ ਹੁੰਦਾ, ਦੇਸ਼ ਦਾ ਦੂਜਾ ਸਰਵਉੱਚ ਸੰਵਿਧਾਨਿਕ ਪਦ ਹੁੰਦਾ। ਪਹਿਲਾ ਰਾਸ਼ਟਰਪਤੀ ਹੁੰਦਾ, ਦੂਜਾ ਉਪ ਰਾਸ਼ਟਰਪਤੀ ਹੁੰਦਾ ਰਾਜੇ। ਸੈਕਿੰਡ ਸੀਨੀਅਰਟੀ ਪਰਸਨ ਹੁੰਦਾ ਇਹ।
ਇਹ ਵੀ ਸਿਧਾਂਤ ਆਪਾਂ ਕਿਹਦੇ ਤੋਂ ਲਿਆ ਰਾਜੇ? ਇਹ USA ਤੋਂ ਪ੍ਰੇਰਿਤ ਆ। ਆਪਾਂ USA ਦੇ ਸੰਵਿਧਾਨ ਤੋਂ ਵੇਖ ਕੇ ਜਿਹੜਾ ਉਪ ਰਾਸ਼ਟਰਪਤੀ ਵਾਲਾ ਕਨਸੈਪਟ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਸ਼ਾਮਲ ਕੀਤਾ। ਇੱਥੇ ਅੰਤਰ ਆ ਰਾਜੇ ਥੋੜਾ ਜਿਹਾ USA ਦੇ ਵਿੱਚ ਤੇ ਭਾਰਤ ਦੇ ਵਿੱਚ। ਜਿਵੇਂ USA ਦੇ ਵਿੱਚ ਜਿਹੜਾ ਹੁੰਦਾ ਕਿ ਰਾਸ਼ਟਰਪਤੀ ਆ, ਉਹਦਾ ਕਾਰਜਕਾਲ ਆ ਜਿਹੜਾ ਰਾਜੇ ਉਹ 4 ਸਾਲ ਹੁੰਦਾ ਰਾਸ਼ਟਰਪਤੀ ਦਾ। ਧਿਆਨ 'ਚ ਰੱਖਿਓ, ਮੈਂ Vice President ਦੀ ਗੱਲ ਕਰਦੀ ਆ, ਪ੍ਰੈਜ਼ੀਡੈਂਟ ਦੀ ਗੱਲ ਨਹੀਂ ਕਰਦੀ। ਅਮਰੀਕਾ ਦੇ ਵਿੱਚ ਜਿਹੜਾ ਰਾਸ਼ਟਰਪਤੀ ਹੁੰਦਾ ਰਾਜੇ, ਉਹਦਾ ਕਾਰਜਕਾਲ 4 ਸਾਲ ਹੁੰਦਾ। ਆਪਣੇ ਭਾਰਤ ਦੇ ਵਿੱਚ ਜਿਹੜਾ ਕਾਰਜਕਾਲ ਹੁੰਦਾ ਰਾਸ਼ਟਰਪਤੀ ਦਾ, ਉਹ 5 ਸਾਲ ਹੁੰਦਾ। ਦੋਨਾਂ ਦੇ ਕਾਰਜਕਾਲ ਦੇ ਵਿੱਚ ਫਰਕ ਆ ਅਮਰੀਕਾ ਦੇ ਸੰਵਿਧਾਨ ਦੇ ਵਿੱਚ ਤੇ ਭਾਰਤ ਦੇ ਵਿੱਚ। ਤੇ ਅਮਰੀਕਾ ਦੇ ਵਿੱਚ ਰਾਜੇ ਇਹ ਵਿਵਸਥਾ, ਜਿਵੇਂ ਮੰਨ ਲਓ ਵੀ ਉੱਥੇ ਰਾਸ਼ਟਰਪਤੀ ਹੈ ਜਿਹੜੇ, ਉਹਨਾਂ ਨੂੰ ਆਪਣੇ ਅਹੁਦੇ ਤੇ ਬਿਰਾਜਮਾਨ ਹੋਇਆਂ ਨੂੰ ਹਜੇ 1 ਸਾਲ ਹੋਇਆ ਤੇ ਲਾਸਟ 3 ਸਾਲ ਜਿਹੜੇ ਉਹਦੇ ਰਹਿੰਦੇ ਆ, ਬਟ ਉਹ 1 ਸਾਲ ਬਾਅਦ ਕਿਸੇ ਕਾਰਨ ਅਸਤੀਫਾ ਦੇ ਦਿੰਦਾ, ਤੇ ਉਸ ਤੋਂ ਬਾਅਦ ਜਿਹੜੇ Vice President ਆ ਰਾਜੇ, ਉਹ ਜਦੋਂ ਬਣਦੇ ਆ ਰਾਸ਼ਟਰਪਤੀ, ਤਾਂ ਉਹ 3 ਸਾਲ ਵਾਸਤੇ ਹੀ ਬਣਨਗੇ, ਵੀ ਪੂਰੇ ਸਮੇਂ ਵਾਸਤੇ ਬਣਨਗੇ ਜਿੰਨਾ ਰਹਿੰਦਾ ਹੋਊਗਾ, ਚਾਹੇ 2 ਰਹਿੰਦੇ ਹੋਣ ਤਾਂ 2 ਸਾਲ ਵਾਸਤੇ ਵੀ, ਜਿੰਨਾ ਵੀ ਸਮਾਂ ਰਹਿੰਦਾ ਹੋਊਗਾ ਤਾਂ ਉਹਨਾਂ ਪੂਰੇ ਸਮੇਂ ਵਾਸਤੇ ਜਿਹੜਾ Vice President ਆ ਉਹ ਪ੍ਰੈਜ਼ੀਡੈਂਟ ਬਣੂਗਾ। ਅਮਰੀਕਾ ਦੇ ਸੰਵਿਧਾਨ ਦੇ ਵਿੱਚ ਇਹ ਪ੍ਰਾਵਧਾਨ ਆ। ਪਰ ਆਪਣੇ ਭਾਰਤ ਦੇ ਵਿੱਚ ਕੀ ਵਿਵਸਥਾ ਕੀਤੀ ਗਈ ਹੈ ਰਾਜੇ? ਇਹਦੇ 'ਚ ਵੀ ਵਿਵਸਥਾ ਕੀਤੀ ਗਈ ਹੈ ਵੀ ਰਾਜੇ ਜੇਕਰ ਰਾਸ਼ਟਰਪਤੀ ਕਿਸੇ ਕਾਰਨ ਰਾਸ਼ਟਰਪਤੀ ਦਾ ਅਹੁਦਾ ਜਿਹੜਾ ਉਹ ਖਾਲੀ ਹੋ ਜਾਂਦਾ, ਤਾਂ ਜਿਹੜਾ Vice President ਆ ਉਹ ਸਿਰਫ 6 ਮਹੀਨੇ ਤੱਕ ਅਹੁਦੇ ਨੂੰ ਸੰਭਾਲੂਗਾ। 6 ਮਹੀਨਿਆਂ ਤੱਕ ਆਪਾਂ ਨੂੰ ਜਿਹੜਾ ਰਾਸ਼ਟਰਪਤੀ ਉਹਦੀ ਚੋਣ ਕਰਨੀ ਪੈਂਦੀ ਆ, ਠੀਕ ਹੈ ਨਾ? ਇਹ ਥੋੜਾ ਜਿਹਾ ਫਰਕ ਆ। ਅਮਰੀਕਾ ਦੇ ਸੰਵਿਧਾਨ ਦੇ ਵਿੱਚ ਉਹ ਓਨੇ ਸਮੇਂ ਤੱਕ ਜਿੰਨਾ ਰਹਿੰਦਾ ਹੋਊਗਾ ਕਾਰਜਕਾਲ, ਓਨੇ ਸਮੇਂ ਤੱਕ ਜਿਹੜਾ Vice President ਆ ਰਾਸ਼ਟਰਪਤੀ ਦੀਆਂ ਕਾਰਜਕਾਰ ਜਿਹੜੀਆਂ ਸ਼ਕਤੀਆਂ ਉਹਨਾਂ ਨੂੰ ਸੰਭਾਲੂਗਾ, ਤੇ ਆਪਣੇ ਸੰਵਿਧਾਨ ਦੇ ਵਿੱਚ ਸਿਰਫ 6 ਮਹੀਨੇ ਵਾਸਤੇ ਆ। 6 ਮਹੀਨੇ ਤੱਕ ਆਪਾਂ ਨੂੰ ਜਿਹੜਾ ਨਵੇਂ ਰਾਸ਼ਟਰਪਤੀ ਦੀ ਚੋਣ ਆ ਉਹ ਕਰਨੀ ਪਊਗੀ, ਠੀਕ ਆ? ਤਾਂ ਹੁਣ ਇਹ ਆਰਟੀਕਲ ਹੈ ਰਾਜੇ, ਇਹ ਧਿਆਨ 'ਚ ਰੱਖਣਾ, ਇਹ ਕੁਐਸਚਨ ਬਣ ਸਕਦਾ ਕਿ ਭਾਰਤ ਦਾ ਜਿਹੜਾ Vice President ਆ ਉਹ ਕਿੰਨੇ ਸਮੇਂ ਤੱਕ ਰਾਸ਼ਟਰਪਤੀ ਦੇ ਅਹੁਦੇ ਤੇ ਰਹਿ ਸਕਦਾ, ਪ੍ਰੈਜ਼ੀਡੈਂਟ ਦੇ ਅਹੁਦੇ ਤੇ ਕਿੰਨੇ ਸਮੇਂ ਤੱਕ ਰਹਿ ਸਕਦਾ? ਤਾਂ ਰਾਜੇ ਉਹ 6 ਮਹੀਨੇ ਤੱਕ ਰਹਿ ਸਕਦਾ। 6 ਮਹੀਨਿਆਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜੀ ਉਹਦੀ ਨਵੇਂ ਪ੍ਰੈਜ਼ੀਡੈਂਟ ਦੀ ਚੋਣ ਆ ਉਹ ਕਰਾਉਣੀ ਪਊਗੀ। ਤਾਂ ਇਹ ਆਰਟੀਕਲ ਹੈ ਰਾਜੇ ਉਪ ਰਾਸ਼ਟਰਪਤੀ ਦੇ ਨਾਲ ਸੰਬੰਧਿਤ। ਇਹ ਉਹਨਾਂ ਦੇ ਵਿੱਚ ਵਿਸ਼ੇ ਆ ਵੀ ਕਿਹੜੇ ਰਾਸ਼ਟਰਪਤੀ ਆਰਟੀਕਲ ਦੇ ਵਿੱਚ ਕੀ ਵਿਸ਼ਾ। ਤਾਂ ਆਰਟੀਕਲ 63 ਰਾਜੇ, ਇਹਦੇ ਵਿੱਚ ਦੱਸਿਆ ਗਿਆ ਇਹਦੇ ਅਹੁਦੇ ਬਾਰੇ ਕਿ ਭਾਰਤ ਦਾ ਇੱਕ ਉਪ ਰਾਸ਼ਟਰਪਤੀ ਹੋਵੇਗਾ। 64, ਇਹਦੇ ਵਿੱਚ ਦੱਸਿਆ ਗਿਆ ਕਿ ਉਹ ਜਿਹੜਾ ਰਾਜ ਸਭਾ ਦਾ ਸਭਾਪਤੀ ਹੋਊਗਾ। ਆਰਟੀਕਲ 65, ਇਹਦੇ ਵਿੱਚ ਉਹਦਾ ਕਾਰਜਕਾਲ ਦੱਸਿਆ ਗਿਆ ਐਜ਼ ਅ ਰਾਸ਼ਟਰਪਤੀ, ਵੀ ਜਦੋਂ ਉਹ ਰਾਸ਼ਟਰਪਤੀ ਦੇ ਅਹੁਦੇ ਤੇ ਜਾਊਗਾ ਤਾਂ ਉਦੋਂ ਉਹਦਾ ਕਾਰਜਕਾਲ ਕਿੰਨਾ ਹੋਊਗਾ, ਉਹਦੇ ਬਾਰੇ ਗੱਲ 65 ਦੇ ਵਿੱਚ ਦਿੱਤੀ ਗਈ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਿਰਫ 6 ਮਹੀਨੇ ਤੱਕ ਜਿਹੜਾ ਉਹ ਅਹੁਦਾ ਸੰਭਾਲ ਸਕਦਾ, ਆਪਾਂ ਨੂੰ ਨਵੇਂ ਰਾਸ਼ਟਰਪਤੀ ਦੀ ਚੋਣ ਕਰਨੀ ਪਊਗੀ 6 ਮਹੀਨਿਆਂ ਦੇ ਵਿੱਚ। ਤਾਂ ਉਹ ਚੀਜ਼ ਕਿੱਥੇ ਲਿਖੀ ਗਈ ਹੈ? ਆਰਟੀਕਲ 65 ਦੇ ਵਿੱਚ। ਆਰਟੀਕਲ 66 ਰਾਜੇ, ਇਹਦੇ ਵਿੱਚ ਇਹਦੀ ਚੋਣ ਬਾਰੇ ਵੀ ਦੱਸਿਆ ਗਿਆ ਤੇ ਇਹਦੀਆਂ ਯੋਗਤਾਵਾਂ ਬਾਰੇ ਦੱਸਿਆ ਗਿਆ। ਆਰਟੀਕਲ 67, ਜਿਹਦੇ ਵਿੱਚ ਤਿੰਨ ਚੀਜ਼ਾਂ ਦੱਸੀਆਂ ਗਈਆਂ ਰਾਜੇ।
ਅਸਤੀਫਾ ਕਿਹਨੂੰ ਦੇਊਗਾ, ਕਾਰਜਕਾਲ ਤੇ ਇਹਦਾ ਰਿਮੂਵਲ, ਭਾਵੇਂ ਇਹਨੂੰ ਆਪਾਂ ਹਟਾ ਕਿਵੇਂ ਸਕਦੇ ਹਾਂ। ਇਹ ਤਿੰਨ ਚੀਜ਼ਾਂ ਦੱਸੀਆਂ ਗਈਆਂ ਐਜ਼ ਅ Vice President. ਜਿਹੜਾ ਇੱਥੇ ਕਾਰਜਕਾਲ ਹੈ ਰਾਜੇ, ਉਹ ਪ੍ਰੈਜ਼ੀਡੈਂਟ ਦੇ ਤੌਰ ਤੇ ਦੱਸਿਆ ਗਿਆ ਵੀ ਜਦੋਂ ਉਹ ਪ੍ਰੈਜ਼ੀਡੈਂਟ ਦਾ ਅਹੁਦਾ ਸੰਭਾਲੂ ਤਾਂ ਕੀ ਕਾਰਜਕਾਲ ਹੋਊਗਾ। ਜਿਹੜਾ 67 ਆ, ਉਹਦੇ ਵਿੱਚ ਇਹਦਾ ਆਪ ਦਾ ਕਾਰਜਕਾਲ ਦੱਸਿਆ ਗਿਆ ਉਪ ਰਾਸ਼ਟਰਪਤੀ ਦਾ। ਫਿਰ 68 ਰਾਜੇ, 68 ਦੇ ਵਿੱਚ ਅਹੁਦਾ ਖਾਲੀ ਹੋਣ ਤੇ ਭਰਨ ਸੰਬੰਧੀ ਜਿਹੜੀ ਜਾਣਕਾਰੀ ਮਿਲਦੀ ਆ। ਆਰਟੀਕਲ 69 ਸਹੁੰ ਬਾਰੇ ਦੱਸਦਾ। ਆਰਟੀਕਲ 71 ਇਹ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੋਨਾਂ ਨਾਲ ਸੰਬੰਧਿਤ ਆ ਰਾਜੇ। ਇਹਦੇ ਵਿੱਚ ਇਹ ਦੱਸਿਆ ਗਿਆ ਵੀ ਦੋਨਾਂ ਦੀ ਚੋਣ ਸੰਬੰਧੀ ਜੇਕਰ ਕੋਈ ਵਿਵਾਦ ਹੁੰਦਾ, ਕੋਈ ਵਿਵਾਦ ਦਾ ਮਸਲਾ ਹੁੰਦਾ, ਤਾਂ ਉਹ ਕਿੱਥੇ ਜਾਇਆ ਜਾਊਗਾ? ਸੁਪਰੀਮ ਕੋਰਟ ਦੇ ਵਿੱਚ। 71 ਆਰਟੀਕਲ ਹੈ ਜਿਹੜਾ, ਉਹ ਪ੍ਰੈਜ਼ੀਡੈਂਟ ਨਾਲ ਵੀ ਰਿਲੇਟਡ ਆ ਤੇ Vice President ਨਾਲ ਵੀ ਰਿਲੇਟਡ ਆ। ਠੀਕ ਆ, ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਕਵਰ ਕਰਦੇ ਹਾਂ ਰਾਜੇ। ਆਰਟੀਕਲ 63, ਆਰਟੀਕਲ 63 ਦੇ ਵਿੱਚ ਕੀ ਲਿਖਿਆ ਗਿਆ ਰਾਜੇ? ਕਿ ਭਾਰਤ ਦਾ ਇੱਕ ਉਪ ਰਾਸ਼ਟਰਪਤੀ ਹੋਵੇਗਾ। ਇਸ ਗੱਲ ਦੀ ਜਾਣਕਾਰੀ ਆਪਾਂ ਨੂੰ ਕਿੱਥੋਂ ਮਿਲਦੀ ਆ? ਆਰਟੀਕਲ 63 ਤੋਂ। ਇਹ ਇੱਕ ਸੰਵਿਧਾਨਿਕ ਪਦਵੀ ਹੈ ਰਾਜੇ, ਜਿਹੜੀ ਉਪ ਰਾਸ਼ਟਰਪਤੀ ਦੀ ਪਦਵੀ ਆ, ਕਿਉਂਕਿ ਇਹ ਕੁਐਸਚਨ ਬਣ ਜਾਂਦਾ ਹੁੰਦਾ ਵੀ ਕਿਹੜੀ ਇਹਨਾਂ ਵਿੱਚੋਂ ਕਿਹੜੀ ਪਦਵੀ ਹੈ ਜਿਹੜੀ ਉਹ ਸੰਵਿਧਾਨਿਕ ਹੈ, ਕਿਹੜੀ ਨਹੀਂ ਸੰਵਿਧਾਨਿਕ। ਕੁਝ ਕੁ ਪਦਵੀਆਂ ਇਹੋ ਜਿਹੀਆਂ ਜਿਨ੍ਹਾਂ ਦਾ ਸੰਵਿਧਾਨ 'ਚ ਵਰਣਨ ਨਹੀਂ ਕੀਤਾ ਗਿਆ, ਬਟ ਜਿਹੜੀ Vice President ਹੈ ਜਿਹੜੇ, ਉਹ ਇੱਕ ਸੰਵਿਧਾਨਿਕ ਪਦਵੀ ਆ, ਸੰਵਿਧਾਨਿਕ ਪਦਵੀ। ਠੀਕ ਆ। ਆਰਟੀਕਲ 64, ਆਰਟੀਕਲ 64 ਦੇ ਵਿੱਚ ਦੱਸਿਆ ਗਿਆ ਰਾਜੇ, ਕਿਵੇਂ ਦਿਸੂਗਾ? ਆਰਟੀਕਲ 64 ਦੇ ਵਿੱਚ ਕਿ ਉਹ ਐਕਸ ਆਫੀਸੋ ਚੇਅਰਮੈਨ ਹੋਊਗਾ ਰਾਜ ਸਭਾ ਦਾ, ਵੀ ਰਾਜ ਸਭਾ ਦਾ ਸਭਾਪਤੀ ਹੋਊਗਾ, ਇਹ ਗੱਲ ਕੀਤੀ ਗਈ ਆ ਆਰਟੀਕਲ 64 ਦੇ ਵਿੱਚ ਰਾਜੇ। ਭਾਵ ਕਿ ਜੋ ਵੀ ਜਿਹੜਾ ਉਪ ਰਾਸ਼ਟਰਪਤੀ ਆ ਚੁਣਿਆ ਜਾਂਦਾ, ਉਹ ਆਪਣੇ ਆਪ ਹੀ ਰਾਜ ਸਭਾ ਦਾ ਜਿਹੜਾ ਚੇਅਰਮੈਨ ਬਣ ਜਾਊਗਾ। ਐਕਸ ਆਫੀਸੋ ਚੇਅਰਮੈਨ ਦਾ ਭਾਵ ਇਹ ਹੈ ਰਾਜੇ, ਐਕਸ ਆਫੀਸੋ ਮਤਲਬ ਵੀ ਜਿਹੜੇ ਵੀ ਉਪ ਰਾਸ਼ਟਰਪਤੀ ਦੀ ਚੋਣ ਕੀਤੀ ਜਾਊਗੀ, ਉਹ ਆਟੋਮੈਟਿਕਲੀ ਜਿਹੜਾ ਰਾਜ ਸਭਾ ਦਾ ਸਭਾਪਤੀ ਬਣ ਜਾਊਗਾ ਤੇ ਰਾਜ ਸਭਾ ਦੇ ਜਿਹੜੇ ਸਾਰੇ ਕਾਰਜ ਆ ਉਹਨਾਂ ਨੂੰ ਸੰਭਾਲੂਗਾ। ਠੀਕ ਆ। ਇੱਥੇ ਇੱਕ ਡਾਊਟ ਹੁੰਦੀ ਹੈ ਰਾਜੇ Vice President ਦੇ ਨਾਲ ਸੰਬੰਧਿਤ, ਇੱਧਰ ਐਕਸਪਲੇਨ ਕਰ ਦਿੰਨੀ ਆ ਕਿ ਜਿਹੜਾ Vice President ਹੁੰਦਾ ਨਾ ਰਾਜੇ, ਉਹ ਰਾਜ ਸਭਾ ਦਾ ਚੇਅਰਮੈਨ ਤਾਂ ਹੁੰਦਾ, ਸਭਾਪਤੀ ਤਾਂ ਹੁੰਦਾ, ਪਰ ਰਾਜ ਸਭਾ ਦਾ ਮੈਂਬਰ ਨਹੀਂ ਹੁੰਦਾ। ਉਹ ਰਾਜ ਸਭਾ ਦਾ ਮੈਂਬਰ ਨਹੀਂ ਹੁੰਦਾ ਉਹ।
ਠੀਕ ਹੈ ਨਾ? ਕਿਉਂਕਿ ਕਈ ਬੱਚਿਆਂ ਨੂੰ ਇਹ ਲੱਗਦਾ ਕਿ ਜੇ ਉਹ ਰਾਜ ਸਭਾ ਦਾ ਸਭਾਪਤੀ ਹੈ ਤਾਂ ਰਾਜ ਸਭਾ ਦਾ ਮੈਂਬਰ ਹੋਊਗਾ, ਕਿਉਂਕਿ ਕੁਐਸਚਨ ਇਹ ਬਣਿਆ ਹੋਇਆ ਕਿ Vice President ਆ ਜਿਹੜਾ ਉਹ ਰਾਜ ਸਭਾ ਦਾ ਮੈਂਬਰ ਹੁੰਦਾ, ਸੰਸਦ ਦੇ ਸਦਨ ਰਾਜ ਸਭਾ ਦਾ ਮੈਂਬਰ ਹੁੰਦਾ? ਤਾਂ ਨਹੀਂ ਰਾਜੇ, ਉਹ ਰਾਜ ਸਭਾ ਦਾ ਮੈਂਬਰ ਨਹੀਂ ਹੁੰਦਾ। ਉਹ ਇੱਕ ਜਿਹੜਾ ਨਾਰਮਲ ਸਿਟੀਜ਼ਨ ਹੁੰਦਾਗਾ, ਜਿਵੇਂ ਭਾਰਤ ਦਾ ਨਾਗਰਿਕ, ਜਿਹੜੀਆਂ ਯੋਗਤਾਵਾਂ ਰਾਸ਼ਟਰਪਤੀ ਦੀਆਂ ਹੁੰਦੀਆਂ ਆ ਵੀ ਜਿਵੇਂ ਉਹ 35 ਸਾਲ ਦੀ ਉਮਰ ਹੋਵੇ, ਰਾਜ ਸਭਾ ਦਾ ਜਿਹੜਾ ਮੈਂਬਰ ਹੋਣ ਦੀ ਯੋਗਤਾ ਰੱਖਦਾ ਹੋਵੇ, ਮੈਂਬਰ ਨਹੀਂ ਹੁੰਦਾ, ਯੋਗਤਾ ਰੱਖਦਾ ਹੋਵੇ, ਲਾਭਦਾਇਕ ਪਦ ਤੇ ਨਾ ਹੋਵੇ, ਇਹ ਸਾਰੀਆਂ ਜਿਹਦੇ ਚ ਯੋਗਤਾਵਾਂ ਹੁੰਦੀਆਂ, ਉਹ ਉਪ ਰਾਸ਼ਟਰਪਤੀ ਦੀ ਚੋਣ ਆ ਜਿਹੜਾ ਲੜ ਸਕਦਾ। ਠੀਕ ਹੈ ਨਾ? ਪਰ ਰਾਜੇ, ਇੱਥੇ ਧਿਆਨ 'ਚ ਇਹ ਰੱਖਣਾ ਕਿ ਮੈਂਬਰ ਨਾ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਨਾਰਮਲ ਹਾਲਤਾਂ ਦੇ ਵਿੱਚ ਵੋਟ ਨਹੀਂ ਪਾਉਂਦਾ। ਜਦੋਂ ਨਾਰਮਲ ਸਥਿਤੀ ਹੁੰਦੀ ਹੈ ਉਦੋਂ ਵੋਟ ਨਹੀਂ ਪਾਉਂਦਾ। ਜਦੋਂ ਕੋਈ ਵੋਟ ਬਰਾਬਰ ਹੋ ਜੇ ਵੀ ਕਿਸੇ ਖਾਸ ਹਾਲਤਾਂ ਦੇ ਵਿੱਚ, ਜਿਵੇਂ ਕੋਈ ਵੋਟ ਕਿਸੇ ਮਾਮਲੇ ਦੇ ਵਿੱਚ ਬਰਾਬਰ ਹੋਵੇ, ਤਾਂ ਕਾਸਟਿੰਗ ਵੋਟ ਆ ਜਿਹੜੀ ਪਾ ਸਕਦਾ। ਇਹ ਧਿਆਨ 'ਚ ਰੱਖਣਾ ਰਾਜੇ। ਉਪ ਰਾਸ਼ਟਰਪਤੀ ਕੋਲ ਇਹ ਅਧਿਕਾਰ ਹੁੰਦਾ ਕਾਸਟਿੰਗ ਵੋਟ ਪਾਉਣ ਦਾ, ਵੀ ਜੇ ਕਿਸੇ ਮਾਮਲੇ ਦੇ ਵਿੱਚ ਬਰਾਬਰ ਵੋਟਾਂ ਹੋ ਜਾਣ ਤਾਂ ਇਹ ਕਾਸਟਿੰਗ ਵੋਟ ਪਾ ਸਕਦਾ ਆਪਦੀ। ਨਾ ਹੀ ਤੇ ਰਾਜ ਸਭਾ ਦਾ ਮੈਂਬਰ ਹੁੰਦਾ, ਨਾ ਹੀ ਨਾਰਮਲ ਸਥਿਤੀਆਂ ਦੇ ਵਿੱਚ ਇਹ ਵੋਟ ਪਾ ਸਕਦਾ, ਪਰ ਰਾਜ ਸਭਾ ਦਾ ਜਿਹੜਾ ਸਭਾਪਤੀ ਹੈ ਇਹ ਚੁਣਿਆ ਜਾਂਦਾ। ਠੀਕ ਹੈ? ਇਹ ਧਿਆਨ 'ਚ ਰੱਖਣਾ ਰਾਜੇ। ਇਸ ਤੋਂ ਬਿਨਾਂ ਹੋਰ ਕੀ ਹੁੰਦਾ ਰਾਜੇ? ਰਾਸ਼ਟਰਪਤੀ ਰਾਜ ਸਭਾ ਦਾ ਸਭਾਪਤੀ ਤਾਂ ਹੁੰਦਾ, ਜਿਹੜੀ ਕੇਂਦਰ ਯੂਨੀਵਰਸਿਟੀ ਹੁੰਦੀ ਉਹਦਾ ਚਾਂਸਲਰ ਵੀ ਜਿਹੜਾ ਆਪਣਾ ਉਪ ਰਾਸ਼ਟਰਪਤੀ ਹੁੰਦਾ। ਕੇਂਦਰ ਯੂਨੀਵਰਸਿਟੀ ਦਾ ਚਾਂਸਲਰ ਉਪ ਰਾਸ਼ਟਰਪਤੀ ਹੁੰਦਾ, ਇਹ ਧਿਆਨ 'ਚ ਰੱਖਣਾ ਰਾਜੇ। ਠੀਕ ਆ? ਉਸ ਤੋਂ ਬਾਅਦ ਹੁਣ ਇਹ ਯਾਦ ਰਹਿ ਜੂ ਨਾ ਵੀ ਜਿਹੜਾ Vice President ਆ ਉਹ ਨਾ ਤਾਂ ਰਾਜ ਸਭਾ ਦਾ ਮੈਂਬਰ ਹੁੰਦਾ, ਨਾ ਹੀ ਉਹਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ, ਬਟ ਖਾਸ ਹਾਲਤਾਂ ਦੇ ਵਿੱਚ ਜਦੋਂ ਕਿਸੇ ਮਾਮਲੇ ਸੰਬੰਧੀ ਬਰਾਬਰ ਵੋਟਾਂ ਹੋਣ ਤਾਂ ਕਾਸਟਿੰਗ ਵੋਟ ਉਹ ਪਾ ਸਕਦਾ। ਐਜ਼ ਆ ਜਿਵੇਂ ਜਿਹੜੀਆਂ ਯੋਗਤਾਵਾਂ ਉਹਦੀਆਂ 66 ਦੇ ਵਿੱਚ ਦਿੱਤੀਆਂ, ਜਿਨ੍ਹਾਂ ਨੂੰ ਉਹ ਪੂਰਾ ਕਰਦਾ ਹੋਇਆ ਤਾਂ ਉਹ Vice President ਦੀ ਜਿਹੜੀ ਚੋਣ ਆ ਉਹ ਲੜ ਸਕਦਾ, ਵੀ ਉਹਦੇ ਵਾਸਤੇ ਉਹਨੂੰ ਜ਼ਰੂਰੀ ਨਹੀਂ ਕਿ ਉਹ ਰਾਜ ਸਭਾ ਦਾ ਮੈਂਬਰ ਹੋਵੇ। ਉਸ ਤੋਂ ਬਾਅਦ ਰਾਜੇ ਇਹਦਾ ਕਾਰਜਕਾਲ, ਆਰਟੀਕਲ 65। ਇਹ ਕਾਰਜਕਾਲ ਰਾਜੇ ਉਹ ਆ ਜਦੋਂ ਉਹ ਰਾਸ਼ਟਰਪਤੀ ਦੇ ਕਾਰਜਵਾਹਕ ਦੇ ਰੂਪ ਵਿੱਚ ਅਹੁਦਾ ਸੰਭਾਲਦਾ, ਵੀ ਜਦੋਂ ਆਪਣੇ ਕਿਸੇ ਕਾਰਨ ਕਰਕੇ ਜਿਹੜਾ ਰਾਸ਼ਟਰਪਤੀ ਹੈ ਜੇ ਅਸਤੀਫਾ ਦੇ ਦੇ ਜਾਂ ਉਹਦੀ ਅਹੁਦੇ ਤੇ ਰਹਿੰਦੇ ਮੌਤ ਹੋ ਜੇ ਨਾ, ਜਾਂ ਵੀ ਕੋਈ ਵੀ ਰੀਜ਼ਨ ਹੋਵੇ ਵੀ ਉਹਦਾ ਅਹੁਦਾ ਖਾਲੀ ਹੋਵੇ, ਕਿਸੇ ਕਾਰਨ ਉਹ ਗੈਰ ਹਾਜ਼ਰ ਹੁੰਦਾ, ਤਾਂ ਉਹਦਾ ਜਿਹੜਾ ਅਹੁਦਾ ਸੰਭਾਲਦਾ ਇਹ 6 ਮਹੀਨੇ ਤੱਕ ਅਹੁਦਾ ਸੰਭਾਲਣ ਦਾ ਜਿਹੜਾ ਇਹਨੂੰ ਦਿੱਤਾ ਗਿਆ ਇਹਦੇ ਵਿੱਚ ਕਾਰਜਕਾਲ, ਵੀ 6 ਮਹੀਨੇ ਤੱਕ ਇਹ ਸੰਭਾਲ ਸਕਦਾ ਅਹੁਦਾ। ਇਹ 65 ਦੇ ਵਿੱਚ ਲਿਖਿਆ ਹੋਇਆ ਰਾਜੇ। ਤਾਂ ਇਹ ਕਾਰਜਵਾਹਕ ਦੇ ਰੂਪ ਵਿੱਚ ਕਾਰਜ ਕਰਦਾ। ਇਹ ਲਿਖਿਆ ਕਿੱਥੇ ਆਪਣੇ ਸੰਵਿਧਾਨ 'ਚ? ਆਰਟੀਕਲ 65 ਦੇ ਵਿੱਚ। ਤੇ ਜਦੋਂ ਰਾਜੇ ਇਹ ਐਜ਼ ਅ ਰਾਸ਼ਟਰਪਤੀ ਦੇ ਤੌਰ ਤੇ ਕੰਮ ਕਰਦਾ ਤਾਂ ਇਹਨੂੰ ਜਿਹੜੀਆਂ ਸਾਰੀਆਂ ਸੁਵਿਧਾਵਾਂ, ਜਿਹੜੀ ਸਾਰੀ ਤਨਖਾਹ, ਭੱਤੇ ਆ, ਉਹ ਵੀ ਰਾਸ਼ਟਰਪਤੀ ਵਾਲੇ ਮਿਲਦੇ ਆ। ਜ਼ਿੰਮੇਵਾਰੀਆਂ, ਅਧਿਕਾਰ ਸਾਰੇ ਰਾਸ਼ਟਰਪਤੀ ਵਾਲੇ ਹੁੰਦੇ ਆ। ਜਿਹੜੇ ਇਹਦੇ ਸਭਾਪਤੀ ਵਾਲੇ ਜਿਹੜੇ ਇਹਦੇ ਕਾਰਜ ਹੁੰਦੇ ਆ, ਉਹਨਾਂ ਨੂੰ ਇਹ ਉਸ ਟਾਈਮ ਤੇ ਨਹੀਂ ਕਰਦਾ। ਇਹ ਕੁਐਸਚਨ ਬਣ ਜਾਂਦਾ ਕਿ ਜਦੋਂ Vice President ਪ੍ਰੈਜ਼ੀਡੈਂਟ ਦਾ ਅਹੁਦਾ ਸੰਭਾਲਦਾ ਤਾਂ ਕੀ ਉਹ ਸਭਾਪਤੀ ਵਾਲੇ ਕਾਰਜ ਕਰਦਾ? ਤਾਂ ਨਹੀਂ ਰਾਜੇ, ਉਦੋਂ ਉਹ ਰਾਜ ਸਭਾ ਦੇ ਸਭਾਪਤੀ ਵਾਲੇ ਕਾਰਜ ਨਹੀਂ ਕਰਦਾ। ਠੀਕ ਹੈ ਨਾ?
ਇੱਥੇ ਹੁੰਦਾ ਰਾਜੇ, ਜਿਵੇਂ ਜੇ ਮੰਨ ਲਓ ਪ੍ਰੈਜ਼ੀਡੈਂਟ ਦੀ ਮੌਤ ਹੋ ਜੇ, ਉਹਨੂੰ ਹਟਾ ਦਿੱਤਾ ਜਾਵੇ, ਉਹ ਬਿਮਾਰ ਹੋਵੇ, ਕਿਸੇ ਕਾਰਨ ਗੈਰ ਹਾਜ਼ਰ ਹੋਵੇ, ਤਾਂ ਫਿਰ ਜਿਹੜਾ ਉਹ ਆ Vice President ਆ ਜਿਹੜਾ, ਉਹ ਪ੍ਰੈਜ਼ੀਡੈਂਟ ਦਾ ਅਹੁਦਾ ਸੰਭਾਲਦਾ ਹੈ। ਕਿੱਥੇ ਲਿਖਿਆ? 65 ਦੇ ਵਿੱਚ। ਸਮਾਂ ਕਿੰਨਾ? 6 ਮਹੀਨੇ ਤੱਕ। 6 ਮਹੀਨੇ ਦੇ ਵਿੱਚ ਜਿਹੜਾ ਆਪਾਂ ਨੂੰ ਆਪਣੇ ਪ੍ਰੈਜ਼ੀਡੈਂਟ ਦੀ ਚੋਣ ਆ ਉਹ ਕਰਨੀ ਪੈਂਦੀ ਹੈ, ਠੀਕ ਆ। ਉਸ ਤੋਂ ਬਾਅਦ ਆਰਟੀਕਲ 66 ਰਾਜੇ, 66 ਦੇ ਵਿੱਚ ਯੋਗਤਾਵਾਂ ਦੱਸੀਆਂ ਹੋਈਆਂ ਇਹਦੀਆਂ ਕਿ ਭਾਰਤ ਦਾ ਨਾਗਰਿਕ ਹੋਵੇ, ਇਹਦੀ ਉਮਰ 35 ਸਾਲ ਹੋਵੇ, ਰਾਜ ਸਭਾ ਦਾ ਮੈਂਬਰ ਦੀ ਬਣਨ ਦੀ ਜਿਹੜੀ ਯੋਗਤਾ ਉਹ ਪੂਰੀ ਕਰਦਾ ਹੋਵੇ। ਮੈਂਬਰ ਹੋਣਾ ਨਹੀਂ ਜ਼ਰੂਰੀ ਰਾਜੇ, ਯੋਗਤਾ ਪੂਰੀ ਕਰਦਾ ਹੋਵੇ। ਜਿਵੇਂ ਰਾਸ਼ਟਰਪਤੀ ਜਿਹੜਾ, ਉਹਦੇ ਤੇ ਇਹ ਰੱਖਿਆ ਸੀ ਕਿ ਉਹ ਲੋਕ ਸਭਾ ਦਾ ਮੈਂਬਰ ਬਣਨ ਦੀ ਯੋਗਤਾ ਪੂਰੀ ਕਰਦਾ ਹੋਵੇ, ਤੇ ਜਿਹੜਾ Vice President ਹੁੰਦਾ ਰਾਜੇ, ਉਹ ਰਾਜ ਸਭਾ ਦਾ ਮੈਂਬਰ ਬਣਨ ਦੀ ਯੋਗਤਾ ਪੂਰੀ ਕਰਦਾ ਹੋਵੇ, ਕਿਸੇ ਲਾਭਦਾਇਕ ਪਦ ਤੇ ਨਾ ਹੋਵੇ। ਇਹ ਇਹਦੀਆਂ ਯੋਗਤਾਵਾਂ। ਉਸ ਤੋਂ ਬਾਅਦ ਇਹਦਾ ਸਬ ਕਲੌਜ਼ ਆ ਰਾਜੇ 66 ਦਾ 1, ਜਿਹਦੇ ਵਿੱਚ ਇਹਦੇ ਇਲੈਕਸ਼ਨ ਬਾਰੇ ਦੱਸਿਆ ਹੋਇਆ। ਆਮ ਆਪਾਂ ਜਦੋਂ ਪੜ੍ਹਦੇ ਹਾਂ, ਆਪਾਂ ਨੂੰ ਇਹ ਲੱਗਦਾ ਕਿ ਜਿਹੜਾ 66 ਆ ਉਹ ਇਹਦੀ ਚੋਣ ਪ੍ਰਕਿਰਿਆ ਦੇ ਨਾਲ ਸੰਬੰਧਿਤ ਆ। ਨਹੀਂ ਰਾਜੇ, 66 ਦੇ ਵਿੱਚ ਯੋਗਤਾਵਾਂ ਦੱਸੀਆਂ ਗਈਆਂ, ਇਹਦੀਆਂ ਕੁਆਲੀਫਿਕੇਸ਼ਨ ਦੱਸੀ ਗਈ ਆ, ਤੇ 66 ਦਾ ਜਿਹੜਾ 1 ਆ, ਉਹਦੇ ਵਿੱਚ ਜਿਹੜਾ ਇਹਦਾ ਇਲੈਕਸ਼ਨ ਆਫ Vice President ਦੇ ਨਾਲ ਸੰਬੰਧਿਤ ਆ, ਇਹਦੇ ਜਿਹੜੇ ਚੋਣ ਪ੍ਰਕਿਰਿਆ ਦੇ ਨਾਲ ਸੰਬੰਧਿਤ ਆ। ਤੇ ਇੱਥੇ ਦੱਸਿਆ ਗਿਆ ਰਾਜੇ ਕਿ ਜਿਹੜਾ ਉਹ ਇਲੈਕਟੋਰਲ ਕਾਲਜ ਹੋਊਗਾ, ਉਹਦੇ ਵਿੱਚ ਕੌਣ-ਕੌਣ ਸ਼ਾਮਲ ਹੋਊਗਾ। ਲੋਕ ਸਭਾ, ਇਹ ਜਿਹੜਾ LS ਪਾਇਆ ਇਹ ਲੋਕ ਸਭਾ ਹੈ, ਆਰ ਸਭਾ RS ਪਾਇਆ ਜਿਹੜਾ ਉਹ ਰਾਜ ਸਭਾ ਰਾਜੇ। ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਮੈਂਬਰ ਸ਼ਾਮਲ ਹੋਣਗੇ ਰਾਜੇ, ਚੁਣੇ ਵੀ ਤੇ ਨਾਮਜ਼ਦ ਵੀ, ਜਿੰਨੇ ਵੀ ਮੈਂਬਰ ਹੋਣਗੇ ਸਾਰੇ ਸ਼ਾਮਲ ਹੋਣਗੇ, ਸਿਰਫ ਦੋ ਸਦਨਾਂ ਦੇ, ਲੋਕ ਸਭਾ ਤੇ ਰਾਜ ਸਭਾ ਦੇ। ਵਿਧਾਨ ਸਭਾ, ਵਿਧਾਨ ਪਰਿਸ਼ਦ ਦੇ ਮੈਂਬਰ ਆ ਜਿਹੜੇ ਇਹਦੇ ਵਿੱਚ ਹਿੱਸਾ ਨਹੀਂ ਲੈਣਗੇ। ਸਿਰਫ ਲੋਕ ਸਭਾ ਤੇ ਰਾਜ ਸਭਾ ਦੇ ਚੁਣੇ ਪਲੱਸ ਨਾਮਜ਼ਦ ਦੋਨੇ ਤਰ੍ਹਾਂ ਦੇ ਮੈਂਬਰ ਆ ਜਿਹੜੇ ਇਹਦੀ ਚੋਣ 'ਚ ਹਿੱਸਾ ਲੈਣਗੇ, ਠੀਕ ਆ। ਇਸ ਤੋਂ ਬਿਨਾਂ ਹੋਰ ਕੀ ਹੋਊਗਾ ਰਾਜੇ? ਮੂਲ ਸੰਵਿਧਾਨ ਸੀ ਜਦੋਂ ਆਪਣਾ 26 ਜਨਵਰੀ 1950 ਨੂੰ ਲਾਗੂ ਹੋਇਆ ਸੀ, 26 ਜਨਵਰੀ 1950 ਨੂੰ ਲਾਗੂ ਹੋਇਆ ਸੀ ਜਦੋਂ ਆਪਣਾ ਸੰਵਿਧਾਨ, ਤਾਂ ਉਹਦੇ ਵਿੱਚ ਇਹ ਵਿਵਸਥਾ ਕੀਤੀ ਗਈ ਸੀਗੀ ਕਿ ਜਦੋਂ Vice President ਦੀ ਚੋਣ ਹੋਊਗੀ ਤਾਂ ਜਿਹੜੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਆ ਉਹ ਇਕੱਠੇ ਬੈਠ ਕੇ ਜੁਆਇੰਟ ਸਿਟਿੰਗ ਦੇ ਵਿੱਚ ਬੈਠ ਕੇ ਜਿਹੜੀ ਵੋਟ ਕਰਨਗੇ। ਧਿਆਨ 'ਚ ਰੱਖਣਾ ਰਾਜੇ ਇਹ ਸ਼ਬਦ ਜੁਆਇੰਟ ਸਿਟਿੰਗ, ਠੀਕ ਹੈ ਨਾ, ਇਹ ਸ਼ਬਦ ਧਿਆਨ 'ਚ ਰੱਖਣਾ ਵੀ ਇਕੱਠੇ ਬੈਠ ਕੇ ਵੋਟ ਕਰਨਗੇ। ਜਦੋਂ ਆਪਣਾ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋਇਆ ਸੀ ਤਾਂ ਉਹਦੇ ਵਿੱਚ ਇਹ ਵਿਵਸਥਾ ਕੀਤੀ ਗਈ ਸੀ, ਠੀਕ ਆ। ਪਰ ਉਹਦੇ ਬਾਅਦ ਜਿਹੜੀ ਆਪਣੀ 11ਵੀਂ ਅਮੈਂਡਮੈਂਟ ਹੋਈ ਸੀਗੀ 1961 ਦੇ ਵਿੱਚ, ਉਹਦੇ 'ਚ ਜਿਹੜਾ ਇਹ ਸ਼ਬਦ ਹੈ ਇਹਨੂੰ ਹਟਾ ਦਿੱਤਾ ਗਿਆ ਰਾਜੇ। ਮੈਂਬਰ ਹੁਣ ਵੀ ਰਾਜ ਸਭਾ ਤੇ ਲੋਕ ਸਭਾ ਦੇ ਸ਼ਾਮਲ ਹੁੰਦੇ ਆ, ਪਰ ਹੁਣ ਇਹ ਵਿਵਸਥਾ ਕਿ ਉਹਨਾਂ ਨੂੰ ਜੁਆਇੰਟ ਸਿਟਿੰਗ ਦੀ ਲੋੜ ਨਹੀਂ, ਇਕੱਠੇ ਬੈਠਣ ਦੀ ਲੋੜ ਨਹੀਂ, ਉਹ ਆਪਣੇ ਆਪਣੇ ਜਿਹੜੇ ਸਥਾਨ ਆ ਉੱਥੋਂ VOTING ਕਰ ਸਕਦੇ ਆ, ਠੀਕ ਹੈ ਨਾ। ਕੱਲਾ ਸਿਰਫ ਜੁਆਇੰਟ ਸਿਟਿੰਗ ਦਾ ਸ਼ਬਦ ਆ ਜਿਹੜਾ ਉਹਨੂੰ ਹਟਾਇਆ ਗਿਆ, ਜੁਆਇੰਟ ਸਿਟਿੰਗ ਦੀ ਜਿਹੜੀ ਪ੍ਰਕਿਰਿਆ ਉਹਨੂੰ ਹਟਾਇਆ ਗਿਆ, ਮੈਂਬਰ ਉਹੀ ਆ, ਠੀਕ ਹੈ ਨਾ।
ਇਹ ਮੈਂ ਦੱਸ ਚੁੱਕੀ ਹਾਂ ਵੀ ਵਿਧਾਨ ਸਭਾ ਦੇ ਮੈਂਬਰ ਸ਼ਾਮਲ ਨਹੀਂ ਹੁੰਦੇ। ਫਿਰ ਮੈਂ ਤੁਹਾਨੂੰ ਇਹ ਵੀ ਦੱਸ ਚੁੱਕੀ ਹਾਂ ਕਿ ਮੂਲ ਸੰਵਿਧਾਨ ਦੇ ਵਿੱਚ ਜਿਹੜਾ ਹੈਗਾ ਨਿਯੁਕਤੀ ਤੇ ਜਾਂ ਚੋਣ ਦੇ ਸਮੇਂ ਜਿਹੜੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਆ, ਉਹ ਜੁਆਇੰਟ ਸਿਟਿੰਗ ਇਕੱਠੇ ਬੈਠ ਕੇ ਵੋਟ ਕਰਦੇ ਸੀਗੇ। ਬਟ 11ਵੀਂ ਅਮੈਂਡਮੈਂਟ ਹੋਈ ਸੀ ਜਿਹੜੀ 1961 ਦੇ ਵਿੱਚ, ਜੁਆਇੰਟ ਸਿਟਿੰਗ, ਇਹ JS ਦਾ ਮਤਲਬ ਹੈ ਰਾਜੇ ਜੁਆਇੰਟ ਸਿਟਿੰਗ, ਜਿਹੜਾ ਉਹਨੂੰ ਸ਼ਬਦ ਨੂੰ ਹਟਾ ਦਿੱਤਾ ਗਿਆ ਵੀ ਹੁਣ ਜਿਹੜੀ ਇਹ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਵੋਟ ਕਰ ਸਕਦੇ ਆ, ਉਹ ਆਪਣੇ ਆਪਣੇ ਸਥਾਨਾਂ ਤੋਂ ਵੋਟ ਆ ਜਿਹੜੀ ਕਰ ਸਕਦੇ ਆ। ਫਿਰ ਰਾਜੇ ਇਹਦੀ ਚੋਣ ਵਾਸਤੇ 20 ਪ੍ਰਸਤਾਵਕ ਤੇ 20 ਮੋਦਕ ਚਾਹੀਦੇ ਆ। ਜਿਵੇਂ ਰਾਸ਼ਟਰਪਤੀ ਦੇ ਵਿੱਚ ਜਿਹੜੇ 50 ਪ੍ਰਸਤਾਵਕ ਤੇ 50 ਮੋਦਕ ਚਾਹੀਦੇ ਸੀ, ਇੱਥੇ 20 ਪ੍ਰਸਤਾਵਕ ਤੇ 20 ਮੋਦਕ ਚਾਹੀਦੇ ਆ। ਇਹ ਧਨ ਰਾਸ਼ੀ 15,000 ਚਾਹੀਦੀ ਆ, ਉੱਥੇ ਵੀ 15,000 ਸੀ ਰਾਜੇ, ਵੀ ਜੇ ਇਹਨਾਂ ਨੂੰ ਵੋਟਾਂ ਨਹੀਂ ਮਿਲਦੀਆਂ ਹੁੰਦੀਆਂ ਉਹਨਾਂ ਤਾਂ ਇਹਨੂੰ ਜ਼ਬਤ ਕਰ ਲਿਆ ਜਾਂਦਾ ਹੁੰਦਾ। ਵੋਟ ਕਰਾਉਂਦਾ ਕੌਣ ਹੈ ਰਾਜੇ? ਕੇਂਦਰ ਚੋਣ ਕਮਿਸ਼ਨ। ਰਾਸ਼ਟਰਪਤੀ ਦੀ ਵੋਟ ਕੌਣ ਕਰਾਉਂਦਾ? ਕੇਂਦਰ ਚੋਣ commission. Method single transferable vote method ਦੇ ਰਾਹੀਂ ਗੁਪਤ ਮਤਦਾਨ ਹੁੰਦਾ ਰਾਜੇ। ਸਿੰਗਲ ਟਰਾਂਸਫਰੇਬਲ ਵੋਟ ਮੈਥਡ ਦੇ ਰਾਹੀਂ ਉਪ ਰਾਸ਼ਟਰਪਤੀ ਦੀ ਜਿਹੜੀ ਚੋਣ ਕੀਤੀ ਜਾਂਦੀ ਆ। ਠੀਕ ਆ, ਸਮਝ ਆ ਗਿਆ? ਫਿਰ ਰਾਜੇ 67, ਆਰਟੀਕਲ 67 ਦੇ ਵਿੱਚ ਇਹਦਾ ਕਾਰਜਕਾਲ ਦਿੱਤਾ ਗਿਆ। ਇੱਥੇ ਧਿਆਨ 'ਚ ਰੱਖਣਾ ਰਾਜੇ, ਜਿਹੜਾ ਆਪਾਂ ਪਿੱਛੇ ਕਾਰਜਕਾਲ ਪੜ੍ਹ ਕੇ ਆਏ ਆ 65 ਦੇ ਵਿੱਚ, ਉਹ ਕਾਰਜਕਾਲ ਆ ਜਦੋਂ ਇਹ ਰਾਸ਼ਟਰਪਤੀ ਦਾ ਅਹੁਦਾ ਸੰਭਾਲਦਾ, ਵੀ ਕਿਸੇ ਕਾਰਨ ਕਰਕੇ ਜਿਹੜਾ ਰਾਸ਼ਟਰਪਤੀ ਦਾ ਅਹੁਦਾ ਖਾਲੀ ਹੁੰਦਾ, ਤਾਂ ਉਸ ਕਾਰਜਕਾਲ ਦੀ ਗੱਲ 65 ਦੇ ਵਿੱਚ ਕੀਤੀ ਗਈ ਆ। ਤੇ ਆਰਟੀਕਲ 67 ਦੇ ਏ ਕਲੌਜ਼ ਦੇ ਵਿੱਚ ਰਾਜੇ ਜਿਹੜਾ ਇਹ ਉਪ ਰਾਸ਼ਟਰਪਤੀ ਦੇ ਤੌਰ ਤੇ ਜਿਹੜਾ ਇਹਦਾ ਕਾਰਜਕਾਲ ਹੁੰਦਾ, ਉਹਦੀ ਗੱਲ ਕੀਤੀ ਗਈ ਆ ਵੀ ਇਹ 5 ਸਾਲ ਦਾ ਹੁੰਦਾ। ਠੀਕ ਆ। ਫਿਰ ਰਾਜੇ ਆਰਟੀਕਲ 67 ਦਾ ਬੀ ਆ, ਉਹਦੇ ਵਿੱਚ ਦੱਸਿਆ ਗਿਆ ਕਿ ਇਹ ਅਸਤੀਫਾ ਦੇ ਸਕਦਾ ਰਾਸ਼ਟਰਪਤੀ ਨੂੰ। ਤਾਂ ਇਹ ਅਸਤੀਫਾ ਰਾਜੇ ਇਹ ਕਰੰਟ ਨਾਲ ਸੰਬੰਧਿਤ ਆ ਵੀ ਹੁਣੇ ਹੁਣੇ ਅਸਤੀਫਾ ਦਿੱਤਾ ਗਿਆ 21 ਜੁਲਾਈ 2025 ਨੂੰ। ਜਗਦੀਪ ਧਨਖੜ ਜਿਹੜੇ ਆਪਣੇ 14ਵੇਂ ਉਪ ਰਾਸ਼ਟਰਪਤੀ ਸੀਗੇ, ਇਹਨਾਂ ਨੇ ਅਸਤੀਫਾ ਦਿੱਤਾ ਸੀ। ਇਹਨਾਂ ਨੇ ਕਾਰਨ ਇਹ ਲਿਖਿਆ ਸੀ, ਦ੍ਰੋਪਦੀ ਮੁਰਮੂ ਆ ਜਿਹੜੇ, ਉਹਨਾਂ ਨੂੰ ਆਪਣਾ ਅਸਤੀਫਾ ਦਿੱਤਾ ਇਹਨਾਂ ਨੇ, ਕਿਉਂਕਿ ਰਾਸ਼ਟਰਪਤੀ ਨੂੰ ਦੇ ਸਕਦਾ ਤੇ ਆਪਣੇ ਇਸ ਟਾਈਮ ਤੇ ਜਿਹੜੇ ਰਾਸ਼ਟਰਪਤੀ ਉਹ ਦ੍ਰੋਪਦੀ ਮੁਰਮੂ ਆ, ਉਹਨਾਂ ਨੂੰ ਅਸਤੀਫਾ ਦਿੱਤਾ ਤੇ ਕਾਰਨ ਕਿਹਾ ਸੀ ਕਿ ਮੇਰੀ ਜਿਹੜੀ ਹੈਲਥ ਹੈ ਉਹ ਸਹੀ ਨਹੀਂ ਗੀ, ਉਹ ਰੀਜ਼ਨ ਦਿੱਤਾ ਸੀ ਇਹਨੇ। ਤੇ ਇਹ 9 ਸਤੰਬਰ 2025 ਨੂੰ ਰਾਜੇ ਜਿਹੜੇ ਨਵੇਂ ਆਪਣੇ Vice President ਚੁਣੇ ਗਏ ਆ ਸੀਪੀ ਰਾਧਾ ਕ੍ਰਿਸ਼ਨਨ, ਇਹ 15ਵੇਂ ਆ। ਠੀਕ ਹੈ ਨਾ? ਸੀਪੀ ਰਾਧਾ ਕ੍ਰਿਸ਼ਨਨ, ਇਹ ਕਰੰਟ ਨਾਲ ਸੰਬੰਧਿਤ ਹੈ ਰਾਜੇ। 9 ਸਤੰਬਰ 2025 ਇਸੇ ਮੰਥ ਦੇ ਵਿੱਚ ਜਿਹੜੀ ਇਹਨਾਂ ਦੀ ਚੋਣ ਕੀਤੀ ਗਈ ਆ। ਫਿਰ ਆਰਟੀਕਲ 67 ਦਾ ਸੀ ਆ, ਇਹਦੇ ਵਿੱਚ ਰਾਜੇ ਇਹਨੂੰ ਹਟਾਉਣ ਦੀਆਂ ਵਿਧੀ ਦੱਸੀ ਗਈ ਆ ਵੀ ਜੇਕਰ ਰਾਸ਼ਟਰਪਤੀ ਜਿਹੜਾ ਉਪ ਰਾਸ਼ਟਰਪਤੀ ਉਹਨੂੰ ਹਟਾਉਣਾ ਹੋਵੇ ਤਾਂ ਪ੍ਰਸਤਾਵ ਆ ਜਿਹੜਾ ਉਹ ਸਿਰਫ ਰਾਜ ਸਭਾ ਦੇ ਵਿੱਚ ਲਿਆਂਦਾ ਜਾਂਦਾ, ਲੋਕ ਸਭਾ ਦੇ ਵਿੱਚ ਇਹ ਪ੍ਰਸਤਾਵ ਨਹੀਂ ਲਿਆਂਦਾ ਜਾਂਦਾ। ਤੇ ਰਾਜ ਸਭਾ ਜਿਹੜਾ ਰਾਜੇ ਉਹ ਵਿਸ਼ੇਸ਼ ਬਹੁਮਤ ਦੇ ਦੁਆਰਾ, ਭਾਵ ਜਿਹੜੇ ਸਦਨ ਦੇ ਕੁੱਲ ਮੈਂਬਰ ਆ ਉਦੋਂ ਇੱਕ ਵੋਟ ਵੱਧ ਜਿਵੇਂ, ਉਹਨਾਂ ਤੋਂ ਦੁਆਰਾ ਜਿਹੜਾ ਹੈਗਾ ਇਹ ਇਹਨੂੰ ਹਟਾ ਸਕਦੀ ਆ। ਪਰ ਇਹ ਨਹੀਂ ਕਿ ਕੱਲੀ ਉਹਦੀ ਬਹੁਮਤ ਹੀ, ਲੋਕ ਸਭਾ ਦੀ ਸਹਿਮਤੀ ਚਾਹੀਦੀ ਆ। ਲੋਕ ਸਭਾ ਭਾਵੇਂ ਜਿਹੜੀ ਉਹ ਸਹਿਮਤੀ ਉਹ ਆਪਦੀ ਸਧਾਰਨ ਬਹੁਮਤ ਦੁਆਰਾ ਦੇ ਦੇ। ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ। ਉਪ ਰਾਸ਼ਟਰਪਤੀ ਨੂੰ ਹਟਾਉਣ ਦਾ ਪ੍ਰਸਤਾਵ ਕਿੱਥੇ ਲਿਆਂਦਾ ਜਾਂਦਾ? ਸਿਰਫ ਰਾਜ ਸਭਾ ਦੇ ਵਿੱਚ। ਰਾਜ ਸਭਾ ਕਿਹੜੀ ਬਹੁਮਤ ਦੁਆਰਾ ਪਾਸ ਕਰ ਸਕਦੀ ਹੈ ਉਸ ਬਿੱਲ ਨੂੰ ਹਟਾਉਣ ਵਾਲੇ ਨੂੰ? ਤਾਂ ਵਿਸ਼ੇਸ਼ ਬਹੁਮਤ ਦੁਆਰਾ। ਲੋਕ ਸਭਾ ਦੀ ਸਹਿਮਤੀ ਚਾਹੀਦੀ ਹੈ ਜਾਂ ਨਹੀਂ? ਤਾਂ ਚਾਹੀਦੀ ਹੈ ਰਾਜੇ, ਬਟ ਉਹ ਸਧਾਰਨ ਬਹੁਮਤ ਦੁਆਰਾ ਹੀ ਆਪਣੀ ਸਹਿਮਤੀ ਜਿਹੜੀ ਦੇ ਸਕਦੀ ਆ।
ਫਿਰ ਰਾਜੇ, 14 ਦਿਨ ਪਹਿਲਾਂ ਸੂਚਨਾ ਦੇਣੀ ਜ਼ਰੂਰੀ ਆ। ਜੇਕਰ ਉਪ ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾਉਣਾ ਹੋਵੇ ਤਾਂ ਕਿੰਨੇ ਦਿਨ ਪਹਿਲਾਂ 14 ਸੂਚਨਾ ਦੇਣੀ ਜ਼ਰੂਰੀ ਆ? ਤਾਂ 14 ਦਿਨ ਪਹਿਲਾਂ ਜਿਹੜੀ ਸੂਚਨਾ ਦੇਣੀ ਜ਼ਰੂਰੀ ਆ। ਠੀਕ ਹੈ ਨਾ? ਸਮਝ ਆ ਰਿਹਾ? ਫਿਰ ਰਾਜੇ ਆਰਟੀਕਲ 68, ਆਰਟੀਕਲ 68 ਦੇ ਵਿੱਚ ਕੀ ਲਿਖਿਆ ਗਿਆ ਕਿ ਜੇਕਰ ਕਿਸੇ ਕਾਰਨ ਅਹੁਦਾ ਖਾਲੀ ਹੋ ਜੇ ਉਪ ਰਾਸ਼ਟਰਪਤੀ ਦਾ, ਤਾਂ ਉਹਨੂੰ ਭਰਨ ਸੰਬੰਧੀ ਜਿਹੜੇ ਪ੍ਰਾਵਧਾਨ ਲਿਖੇ ਗਏ ਆ। ਵੀ ਜੇਕਰ ਇਹਦਾ 61 ਆ ਰਾਜੇ ਅੱਗੇ ਸਬ ਕਲੌਜ਼, ਉਹਦੇ 'ਚ ਦੱਸਿਆ ਗਿਆ ਕਿ ਜੇਕਰ ਕਾਰਜਕਾਲ ਖਤਮ ਹੋਣ ਵਾਲਾ, ਵੀ ਮੰਨ ਲਓ ਜਿਹੜੇ ਆਪਣੇ ਹੁਣ ਮੰਨ ਲਓ ਜਗਦੀਪ ਧਨਖੜ ਸੀਗੇ, ਉਹਨਾਂ ਦਾ ਕਾਰਜਕਾਲ ਸਹੀ ਵੀ ਉਹਨਾਂ ਨੇ ਹੁਣ ਦਿੱਤਾ ਤਾਂ ਅਸਤੀਫਾ, ਜੇ ਸਹੀ ਮਾਇਨਿਆਂ 'ਚ ਪੂਰਾ ਹੋਣ ਵਾਲਾ ਹੁੰਦਾ, 5 ਸਾਲ ਦਾ ਪੂਰਾ ਹੋਣ ਵਾਲਾ ਹੁੰਦਾ, ਤਾਂ 60 ਦਿਨਾਂ ਦੇ ਅੰਦਰ ਅੰਦਰ ਜਿਹੜਾ ਨਵਾਂ ਰਾਸ਼ਟਰਪਤੀ ਚੁਣਨਾ ਸੀ। ਜੇਕਰ ਕਾਰਜਕਾਲ ਖਤਮ ਹੋਣ ਤੇ ਜੇ ਆਪਾਂ ਦੇਖੀਏ ਉਹਦਾ ਅਹੁਦਾ ਖਾਲੀ ਹੁੰਦਾ ਤਾਂ 60 ਦਿਨਾਂ ਦੇ ਵਿੱਚ ਵਿੱਚ। ਫਿਰ ਰਾਜੇ ਕੈਜੂਅਲ ਵੈਕੈਂਸੀ ਦੇਖੀ ਹੈ 68(2) ਦੇ ਵਿੱਚ, ਇਹਦੇ 'ਚ ਕੀ ਲਿਖਿਆ ਵੀ ਜੇ ਕਿਸੇ ਕਾਰਨ ਮੌਤ, ਜਿਹੜਾ ਕਰੰਟ ਨਾਲ ਹੁਣ ਸੰਬੰਧਿਤ ਆ, ਵੀ ਜਿਵੇਂ ਉਹਨਾਂ ਨੇ ਅਸਤੀਫਾ ਦਿੱਤਾ, ਮੌਤ ਹੋ ਜੇ, ਅਸਤੀਫਾ ਦੇ ਦੇ ਜਾਂ ਹਟਾ ਦਿੱਤਾ ਜਾਵੇ, ਤਾਂ 6 ਮਹੀਨੇ ਦੇ ਅੰਦਰ ਜਿਹੜੀ ਨਵੀਂ ਚੋਣ ਕਰਨੀ ਜ਼ਰੂਰੀ ਆ। ਇਹ ਧਿਆਨ 'ਚ ਰੱਖਣਾ ਰਾਜੇ। ਜੇ ਉਹ ਪੁੱਛ ਲੈਣ ਵੀ ਕਾਰਜਕਾਲ ਖਤਮ ਹੋਣ ਤੇ ਉਪ ਰਾਸ਼ਟਰਪਤੀ ਦੀ ਚੋਣ ਕਿੰਨੇ ਟਾਈਮ 'ਚ ਕਰਨੀ ਜ਼ਰੂਰੀ ਹੈ, ਤਾਂ 60 ਦਿਨਾਂ ਦੇ ਵਿੱਚ ਰਾਜੇ। ਜੇ ਉਹ ਪੁੱਛ ਲੈਣ ਕਿ ਕਿਸੇ ਕਾਰਨ ਜਿਵੇਂ ਮੌਤ, ਉਪ ਰਾਸ਼ਟਰਪਤੀ ਦੀ ਮੌਤ ਹੋ ਜੇ ਜਾਂ ਉਪ ਰਾਸ਼ਟਰਪਤੀ ਅਸਤੀਫਾ ਦੇ ਦੇ ਜਾਂ ਉਪ ਰਾਸ਼ਟਰਪਤੀ ਨੂੰ ਜੇ ਹਟਾ ਦਿੱਤਾ ਜਾਵੇ, ਤਾਂ ਕਿੰਨੇ ਟਾਈਮ ਦੇ ਵਿੱਚ ਚੋਣ ਕਰਨੀ ਜ਼ਰੂਰੀ ਆ? 6 ਮਹੀਨੇ ਦੇ ਵਿੱਚ। ਠੀਕ ਹੈ ਨਾ? ਤੇ ਇਹ ਰਾਜੇ ਜਿਹੜਾ ਨਵਾਂ ਉਪ ਰਾਸ਼ਟਰਪਤੀ ਚੁਣਿਆ ਜਾਊਗਾ ਨਾ, ਜਦੋਂ ਕੈਜੂਅਲ ਵੈਕੈਂਸੀ ਹੋਊਗੀ, ਨਵਾਂ ਚੁਣਿਆ ਜਾਊ, ਤਾਂ ਸਿਰਫ ਇਹ ਓਨੇ ਸਮੇਂ ਵਾਸਤੇ ਚੁਣਿਆ ਜਾਊਗਾ ਜਿੰਨਾ ਉਹਦਾ ਕਾਰਜਕਾਲ ਰਹਿੰਦਾ ਹੋਊਗਾ। ਜਿਵੇਂ ਹੁਣ ਜਗਦੀਪ ਧਨਖੜ ਸੀਗੇ ਜਿਹੜੇ, ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਦੀ ਥਾਂ ਤੇ ਸੀਪੀ ਰਾਧਾ ਕ੍ਰਿਸ਼ਨ ਜਿਹੜੇ ਉਹ ਚੁਣੇ ਗਏ ਆ, ਤਾਂ ਉਹ ਬਾਕੀ ਬਚਿਆ ਹੋਇਆ ਟਰਮ ਦੀ ਜਿਹੜੀ ਉਹ ਓਨਾ ਟਾਈਮ ਹੀ ਆਪਣੀ ਜਿਹੜੀ ਉਹ ਸਰਵਿਸ ਕਰੂਗਾ। ਠੀਕ ਆ? ਸਮਝ ਆ ਰਿਹਾ? ਫਿਰ ਰਾਜੇ ਆਰਟੀਕਲ 69, ਇਹਦੇ ਵਿੱਚ ਦੱਸਿਆ ਗਿਆ ਸਹੁੰ, ਕਿ ਜਿਹੜਾ ਉਪ ਰਾਸ਼ਟਰਪਤੀ ਉਹ ਸਹੁੰ ਕਿਹਦੇ ਸਾਹਮਣੇ ਚੱਕਦਾ? ਰਾਸ਼ਟਰਪਤੀ ਦੇ ਸਾਹਮਣੇ। ਆਰਟੀਕਲ 71 ਰਾਜੇ, ਇਹ ਆਪਾਂ ਕਰ ਚੁੱਕੇ ਹਾਂ ਉਹ ਪ੍ਰੈਜ਼ੀਡੈਂਟ ਵਾਲੇ ਦੇ ਵਿੱਚ ਵੀ, ਵੀ ਜੇਕਰ ਚੋਣ ਸੰਬੰਧੀ ਵਿਵਾਦ ਹੁੰਦਾ, ਇਹ ਦੋਨਾਂ ਨਾਲ ਸੰਬੰਧਿਤ ਹੈ ਰਾਜੇ, ਪ੍ਰੈਜ਼ੀਡੈਂਟ ਨਾਲ ਵੀ ਤੇ Vice President ਦੇ ਨਾਲ ਵੀ। ਜੇਕਰ ਚੋਣ ਸੰਬੰਧੀ ਕੋਈ ਵੀ ਵਿਵਾਦ ਹੁੰਦਾ ਤਾਂ ਉਹ ਜਿਹੜਾ ਮਾਮਲਾ ਨਿਪਟਾਉਣ ਦਾ ਹੱਕ ਆ ਉਹ ਕਿਹਨੂੰ ਆ? ਸੁਪਰੀਮ ਕੋਰਟ ਨੂੰ। ਫਿਰ ਇਹ ਫੈਕਟ ਆ ਰਾਜੇ ਕਿ ਪਹਿਲੇ Vice President ਕੌਣ ਸੀਗੇ? ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਸੀਗੇ ਰਾਜੇ। ਇਹਨੂੰ ਐਸ ਰਾਧਾ ਕ੍ਰਿਸ਼ਨਨ ਵੀ ਲਿਖਿਆ ਆ ਸਕਦਾ। ਇਹ ਦੋ ਵਾਰ ਬਣੇ ਸੀਗੇ। ਇਹਦੇ ਨਾਲ ਸੰਬੰਧਿਤ ਦੋ ਕੁਐਸਚਨ ਬਣਦੇ ਆ ਕਿ ਪਹਿਲੇ Vice President ਪੁੱਛ ਲੈਣ ਤਾਂ ਵੀ ਰਾਧਾ ਕ੍ਰਿਸ਼ਨਨ, ਦੋ ਵਾਰ ਬਣੇ ਤਾਂ ਤਾਂ ਵੀ ਰਾਧਾ ਕ੍ਰਿਸ਼ਨਨ। ਫਿਰ ਅਹੁਦੇ ਤੇ ਰਹਿੰਦਿਆਂ ਮੌਤ ਕਿਹਦੀ ਹੋਈ ਸੀ ਰਾਜੇ? ਕ੍ਰਿਸ਼ਨ ਕਾਂਤ ਦੀ। ਤੇ ਅਸਤੀਫਾ ਕਿਹਨੇ ਦਿੱਤਾ? ਜਗਦੀਪ ਧਨਖੜ ਨੇ। ਇਹ ਕੁਐਸਚਨ ਬਣਨ ਦੇ ਚਾਂਸਸ ਹੈਗੇ ਆ ਰਾਜੇ, ਕਿਉਂਕਿ ਇਹਨਾਂ ਨੇ 2025 ਦੇ ਵਿੱਚ ਹੀ ਅਸਤੀਫਾ ਦਿੱਤਾ ਤੇ 2025 ਦੇ ਵਿੱਚ ਹੀ ਚੁਣੇ ਗਏ ਆ, 9 ਸਤੰਬਰ ਨੂੰ ਚੁਣੇ ਗਏ ਆ ਸੀਪੀ ਰਾਧਾ ਕ੍ਰਿਸ਼ਨਨ। ਵਰਤਮਾਨ ਸਮੇਂ ਕੌਣ ਆ? ਸੀਪੀ ਰਾਧਾ ਕ੍ਰਿਸ਼ਨਨ। ਤਾਂ ਇਹ ਸੀ ਰਾਜੇ ਆਪਣੀ Vice President ਦੀ ਕਲਾਸ।
ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਆਈ ਹੋਊਗੀ। ਜੇ ਕਲਾਸ ਵਧੀਆ ਲੱਗੀ ਤਾਂ ਰਾਜੇ ਲਾਈਕ ਕਰ ਦਿਓ, ਕਲਾਸ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਬਈ, ਤੇ ਜਿਹੜੇ ਬਿਨਾਂ ਸਬਸਕ੍ਰਾਈਬ ਕੀਤੇ ਵਾਚ ਕਰਦੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦਾ ਰਹੇ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.